ਜਿਨ ਕੇ ਸਿਰ ਸਿੰਦਰ ਮਾਰ ਬਿਰਾਜਤ, ਰਾਜਤ ਹੈ ਬਿੰਦੂਆ ਜਿਨ ਪੀਲੇ। ਜਿਨ੍ਹਾਂ ਦੀ ਸਿਰ ਦੀ ਮਾਂਗ ਵਿੱਚ ਸਿੰਦੂਰ ਸ਼ੋਭਦਾ ਹੈ ਅਤੇ ਜਿਨ੍ਹਾਂ ਦੇ ਮੱਥੇ ਉੱਤੇ ਪੀਲੇ ਰੰਗ ਦੀਆਂ ਬਿੰਦੀਆਂ ਸਜਦੀਆਂ ਹਨ। ਕੰਚਨ ਭਾ ਅਰ ਚੰਦਰ ਪ੍ਰਭਾ, ਜਿਨ ਕੇ ਤਨ ਲੀਨ ਸਭੈ ਫੁਨ ਲੀਲੇ। ਫਿਰ ਸਵਰਨ ਪ੍ਰਭਾ, ਕੰਚਨ ਭਾ ਅਤੇ ਚੰਦਰ ਪ੍ਰਭਾ ਇਤਨੀਆਂ ਸੁੰਦਰ ਹਨ ਕਿ ਜਿਨ੍ਹਾਂ ਦੇ ਸਰੀਰ ਨੇ ਸਭ ਦੀ ਖੂਬਸੂਰਤੀ ਨੂੰ ਨਿਗਲ ਲਿਆ ਹੈ। ਏਕ ਧਰੈ ਸਿਤ ਸੁੰਦਰ ਸਾਜ ਧਰੇ, ਇੱਕ ਲਾਲ ਸਜੇ ਇੱਕ ਨੀਲੇ। ਇੱਕ ਨੇ ਸਫੇਦ ਰੰਗ ਦਾ ਸਾਜ ਕੀਤਾ ਹੋਇਆ ਹੈ, ਇੱਕ ਨੇ ਲਾਲ ਰੰਗ ਦਾ ਅਤੇ ਇੱਕ ਨੇ ਨੀਲੇ ਰੰਗ ਦਾ ਬਾਣਾ ਧਾਰਨ ਕੀਤਾ ਹੋਇਆ ਹੈ। ਸਿਆਮ ਕਹੇ ਸੋ ਰੀਝ ਰਹੈ, ਪਿਕ ਕੈ ਦ੍ਰਿਗ ਕੰਜ ਸੇ ਕਾਨੈ ਰਸੀਲੇ। ਕਵੀ ਸ਼ਿਆਮ ਕਹਿੰਦੇ ਹਨ, ਉਹ ਸਾਰੀਆਂ ਸ਼੍ਰੀ ਕ੍ਰਿਸ਼ਨ ਦੇ ਕਮਲ ਦੇ ਰਸ ਨਾਲ ਭਰੇ ਹੋਏ ਨੈਣਾਂ ਨੂੰ ਵੇਖ ਕੇ ਪ੍ਰਸੰਨ ਹੋ ਰਹੀਆਂ ਹਨ। ਸਭ ਗਵਾਰਣੀਆਂ ਤਹ ਖੇਲਤ ਹੈ, ਸੁਭ ਅੰਗਨ ਸੁੰਦਰ ਸਾਜ ਕਈ। ਆਪਣੇ ਕੋਮਲ ਅੰਗਾਂ ਉੱਤੇ ਸੁੰਦਰ ਸ਼ਿੰਗਾਰ ਕਰਕੇ ਸਾਰੀਆਂ ਗੋਪੀਆਂ ਉੱਥੇ ਖੇਡਦੀਆਂ ਹਨ। ਸੋ ਰਾਸ ਬਿਖੈ ਤਹ ਖੇਲਤ ਹੈ, ਹਰ ਸੋ ਮਨ ਮੈਂ ਅਤ ਹੀ ਉਮਈ। ਉਹੀ ਉੱਥੇ ਰਾਸ ਖੇਡਦੀਆਂ ਹਨ ਜਿਨ੍ਹਾਂ ਦੇ ਮਨ ਵਿੱਚ ਸ਼੍ਰੀ ਕ੍ਰਿਸ਼ਨ ਨੂੰ ਮਿਲਣ ਦੀ ਬਹੁਤ ਉਮੰਗ ਹੈ। ਕਬ ਸਿਆਮ ਕਹੈ ਤਿਨ ਕੀ ਉਪਮਾ, ਜੋ ਹੁਤੀ ਤਹ ਗਵਾਰਨ ਰੂਪ ਰਹੀ। ਕਵੀ ਸ਼ਿਆਮ ਉਹਨਾਂ ਦੀ ਉਪਮਾ ਕਹਿੰਦੇ ਹਨ ਕਿ ਉਹ ਗੋਪੀਆਂ ਉਸ ਸ਼੍ਰੀ ਕ੍ਰਿਸ਼ਨ ਦਾ ਰੂਪ ਹੀ ਹੋ ਕੇ ਰਹਿ ਗਈਆਂ ਹਨ। ਮਨੋ ਸ਼ਿਆਮੈ ਕੋ ਤਨ ਗੋਰਨ ਭੇਖ ਕੈ, ਸ਼ਿਆਮੈ ਸੀ ਸਭ ਹੋਏ ਗਈ। ਇੰਜ ਪ੍ਰਤੀਤ ਹੁੰਦਾ ਹੈ ਮਾਨੋ ਸ਼ਾਮ ਸ਼੍ਰੀ ਕ੍ਰਿਸ਼ਨ ਦੇ ਸਰੀਰ ਨੂੰ ਵੇਖ ਕੇ ਸਾਰੀਆਂ ਗੋਰੇ ਰੰਗ ਵਾਲੀਆਂ ਗੋਪੀਆਂ ਸ਼ਾਮ ਦੇ ਕਾਲੇ ਰੰਗ ਵਾਲੀਆਂ ਹੋ ਗਈਆਂ ਹੋਣ। ਕੇਲ ਕੈ ਰਾਸ ਮੈਂ ਰੀਝ ਰਹੀ, ਕਬ ਸਿਆਮ ਕਹੈ ਮਨ ਆਨੰਦ ਕਹਿ ਕੈ। ਕਵੀ ਸ਼ਿਆਮ ਕਹਿੰਦੇ ਹਨ ਜੋ ਰਾਸ ਦੀ ਖੇਡ ਕਰਕੇ ਅਤੇ ਮਨ ਵਿੱਚ ਆਨੰਦਿਤ ਹੋ ਕੇ ਪ੍ਰਸੰਨ ਹੋ ਰਹੀ ਹੈ। ਚੰਦਰਮੁਖੀ ਤਨ ਕੰਚਨ ਭਾ, ਹਸ ਸੁੰਦਰ ਬਾਤ ਕਹੀ ਉਮਗੈ ਕੈ। ਜਿਸ ਦਾ ਮੁਖ ਚੰਦਰਮਾ ਵਰਗਾ ਅਤੇ ਸਰੀਰ ਸੋਨੇ ਦੇ ਸਮਾਨ ਹੈ, ਉਸਨੇ ਉਮੰਗ ਨਾਲ ਭਰ ਕੇ ਅਤੇ ਹੱਸ ਕੇ ਸੁੰਦਰ ਗੱਲ ਕਹੀ ਹੈ। ਪੇਖਤ ਮੂਰਤ ਭੀ ਰਸ ਕੇ, ਬਸ ਆਪਣ ਤੇ ਵੱਡ ਵਾਹੇ ਲਖੈ ਕੈ।
ਸ਼੍ਰੀ ਕ੍ਰਿਸ਼ਨ ਦੇ ਰੂਪ ਨੂੰ ਵੇਖ ਕੇ ਅਤੇ ਉਸ ਨੂੰ ਆਪਣੇ ਤੋਂ ਜ਼ਿਆਦਾ ਸੁੰਦਰ ਜਾਣ ਕੇ ਉਸ ਦੇ ਪ੍ਰੇਮ ਰਸ ਦੇ ਵਸ ਵਿੱਚ ਹੋ ਗਈ ਹੈ। ਜਿਉ ਮਿਰਗਣੀ ਮ੍ਰਿਗ ਪੇਖਤ, ਤਿਉ ਬ੍ਰਿਖ ਭਾਨ ਸੁਤਾ ਭਗਵਾਨ ਚਿਤੈ ਕੈ। ਜਿਵੇਂ ਹਿਰਨੀ ਹਿਰਨ ਨੂੰ ਪ੍ਰੇਮ ਨਾਲ ਵੇਖਦੀ ਹੈ, ਤਿਵੇਂ ਰਾਧਾ ਸ਼੍ਰੀ ਕ੍ਰਿਸ਼ਨ ਨੂੰ ਵੇਖ ਰਹੀ ਹੈ। ਬ੍ਰਿਖਭਾਨ ਸੁਤਾ ਪਿਖ ਰੀਝ ਰਹੀ, ਅਤ ਸੁੰਦਰ ਸੁੰਦਰ ਕਾਨੈ ਕੋ ਆਨਣ। ਅਤ ਸੁੰਦਰ ਸ਼੍ਰੀ ਕ੍ਰਿਸ਼ਨ ਦੇ ਸੁੰਦਰ ਮੁਖ ਨੂੰ ਵੇਖ ਕੇ ਰਾਧਾ ਰੀਝ ਰਹੀ ਹੈ। ਜਿਸ ਨਦੀ ਯਮੁਨਾ ਦੇ ਦੁਆਲੇ ਫੁੱਲਾਂ ਨਾਲ ਭਰਿਆ ਜੰਗਲ ਸੁਸ਼ੋਭਿਤ ਹੈ। ਰਾਜਤ ਤੀਰ ਨਦੀ ਜਹ ਕੇ, ਸੋ ਬਿਰਾਜਤ ਫੂਲਨ ਕੇ ਜੁਤ ਕਾਨਣ। ਜੋ ਉਸ ਦੇ ਕੰਢੇ ਬੈਠਾ ਹੈ, ਉਸ ਸ਼੍ਰੀ ਕ੍ਰਿਸ਼ਨ ਨੂੰ ਪ੍ਰੇਮ ਰਸ ਦੀ ਅਭਿਮਾਨਣੀ ਰਾਧਾ ਨੇ। ਨੈਣ ਕੇ ਭਾਵਨ ਸੋ ਹਰ ਕੋ ਮਨ ਮੋਹਿ ਲਿਓ, ਰਸ ਕੀ ਅਭਿਮਾਨਣ। ਅੱਖਾਂ ਦੇ ਭਾਵਾਂ ਅਥਵਾ ਸੰਕੇਤਾਂ ਨਾਲ ਕ੍ਰਿਸ਼ਨ ਦਾ ਮਨ ਮੋਹ ਲਿਆ ਹੈ। ਜਿਉ ਰਸ ਲੋਗਨ ਪੋਹਨ ਲੈ ਧਨ ਨੈਣਨ ਸੈਨ, ਸੋ ਕੰਜ ਸੇ ਬਾਨਣ। ਜਿਵੇਂ ਪ੍ਰੇਮ ਰਸ ਵਾਲੇ ਲੋਕਾਂ ਨੂੰ ਭੌਆਂ ਦੀ ਕਮਾਨ ਵਿੱਚ ਕਮਲ ਵਰਗੇ ਨੈਣਾਂ ਦੀ ਸੈਣਤਾ ਦੇ ਤੀਰਾਂ ਨਾਲ ਸੁੰਦਰੀਆਂ ਮੋਹ ਲੈਂਦੀਆਂ ਹਨ। ਕਾਨੈ ਸੋ ਪ੍ਰੀਤ ਬੜੀ ਤਿਨ ਕੀ, ਨਾ ਘਟੀ ਕਛ ਹੈ ਬਢਹੀ ਸੋ ਭਈ ਹੈ। ਉਸ ਦੀ ਸ਼੍ਰੀ ਕ੍ਰਿਸ਼ਨ ਨਾਲ ਬਹੁਤ ਅਧਿਕ ਪ੍ਰੀਤ ਹੋ ਗਈ ਹੈ, ਜੋ ਘਟੀ ਨਹੀਂ ਸਗੋਂ ਅੱਗੇ ਨਾਲੋਂ ਵਧੀ ਹੀ ਹੈ। ਡਾਰ ਕੈ ਲਾਜ ਸਭੈ ਮਨ ਕੀ, ਹਰ ਕੈ ਸੰਗ ਖੇਲਨ ਕੋ ਉਮਈ ਹੈ। ਸਾਰੀਆਂ ਗੋਪੀਆਂ ਮਨ ਦੀ ਲਾਜ ਨੂੰ ਛੱਡ ਕੇ ਸ਼੍ਰੀ ਕ੍ਰਿਸ਼ਨ ਨਾਲ ਖੇਡਣ ਲਈ ਉਮਗ ਪਈਆਂ ਹਨ। ਸ਼ਿਆਮ ਕਹੈ ਤਿਨ ਕੀ ਉਪਮਾ, ਅਤ ਹੀ ਜੋਤਰੀਆ ਅਤ ਰੂਪ ਰਹੀ ਹੈ। ਕਵੀ ਸ਼ਿਆਮ ਉਹਨਾਂ ਦੀ ਉਪਮਾ ਕਹਿੰਦੇ ਹਨ ਜੋ ਇਸਤਰੀਆਂ ਗੋਪੀਆਂ ਅਤ ਸੁੰਦਰ ਰੂਪ ਵਾਲੀਆਂ ਹਨ। ਸੁੰਦਰ ਕਾਨਾ ਜੋ ਕੋ ਭਿਖ ਕੈ ਤਨ ਮੈਂ, ਸਭ ਗਵਾਰਨ ਹੋਏ ਗਈ ਹੈ। ਸ਼੍ਰੀ ਕ੍ਰਿਸ਼ਨ ਦੇ ਸੁੰਦਰ ਰੂਪ ਨੂੰ ਵੇਖ ਕੇ ਉਹ ਸਾਰੀਆਂ ਗੋਪੀਆਂ ਉਸ ਨਾਲ ਇੱਕਮਿਕ ਹੋ ਗਈਆਂ ਹਨ। ਨੈਣ ਮਿਰਗੀ ਤਨ ਕੰਚਨ ਕੇ, ਸਭ ਚੰਦਰਮੁਖੀ ਮਨੋ ਸਿੰਧ ਰਚੀ ਹੈ। ਸਾਰੀਆਂ ਗੋਪੀਆਂ ਦੀਆਂ ਅੱਖਾਂ ਹਿਰਨੀ ਵਰਗੀਆਂ, ਸਰੀਰ ਸੋਨੇ ਰੰਗੇ, ਚੰਦਰਮਾ ਜਿਹੇ ਮੁਖ ਵਾਲੀਆਂ, ਮਾਨੋ ਸਾਰੀਆਂ ਸਮੁੰਦਰ ਦੀ ਰਚੀ ਹੋਈ ਲక్ష్ਮੀ ਦੇ ਸਮਾਨ ਹੋਣ।
ਜਾ ਸਮ ਰੂਪ ਨ ਰਾਜਤ ਹੈ, ਰਤ ਰਾਵਣ ਤ੍ਰਿਐ ਨਾ ਔਰ ਸੱਚੀ ਹੈ। ਜਿਨ੍ਹਾਂ ਦੇ ਸਮਾਨ ਰਤੀ ਦਾ ਰੂਪ ਵੀ ਨਹੀਂ ਸ਼ੋਭਦਾ ਅਤੇ ਰਾਵਣ ਦੀ ਪਤਨੀ ਮੰਦੋਦਰੀ ਅਤੇ ਸੱਚੀ ਇੰਦਰਾਣੀ ਵੀ ਉਹਨਾਂ ਵਰਗੀਆਂ ਨਹੀਂ ਹਨ। ਤਾ ਮੈਂ ਰੀਝ ਮਹਾ ਕਰਤਾਰ, ਕਿਰਪਾ ਕਟ ਕੇਹਰ ਕੈ ਸੋ ਗਚੀ ਹੈ। ਉਹਨਾਂ ਉੱਤੇ ਪ੍ਰਸੰਨ ਹੋ ਕੇ ਅਤੇ ਕਿਰਪਾ ਕਰਕੇ ਬ੍ਰਹਮਾ ਮਹਾਕਰਤਾਰ ਨੇ ਸ਼ੇਰ ਵਰਗੀਆਂ ਪਤਲੀਆਂ ਕਮਰਾਂ ਬਣਾਈਆਂ ਹਨ। ਤਾ ਸੰਗ ਪ੍ਰੀਤ ਕਹੈ ਕਬ ਸਿਆਮ, ਮਹਾ ਭਗਵਾਨ ਹੈ ਕੀ ਸੋ ਮਚੀ ਹੈ। ਕਵੀ ਸ਼ਿਆਮ ਕਹਿੰਦੇ ਹਨ, ਉਹਨਾਂ ਨਾਲ ਸ਼੍ਰੀ ਕ੍ਰਿਸ਼ਨ ਦੀ ਡੂੰਘੀ ਪ੍ਰੀਤ ਪੈ ਗਈ ਹੈ। ਰਾਗਨ ਔਰ ਸੁਭਾਵਨ ਕੀ ਅਤ ਗਾਰਨ ਕੀ ਤਹਿ ਮਾੜ ਪਰੀ। ਰਾਗਾਂ ਅਤੇ ਹਾਵਾਂ ਭਾਵਾਂ ਦੀ ਅਤੇ ਗਾਲੂਹਾਂ ਦੀ ਉੱਥੇ ਵਾਛੜ ਮਾੜ ਪੈ ਰਹੀ ਹੈ। ਬ੍ਰਿਜ ਗੀਤਨ ਕੀ ਅਤ ਹਾਸਨ ਸੋ, ਜੈ ਖੇਲਤ ਭੀ ਕਈ ਏਕ ਕਰੀ। ਬ੍ਰਜ ਦੇ ਗੀਤਾਂ ਅਤੇ ਹਾਸਿਆਂ ਨਾਲ ਗੋਪੀਆਂ ਉੱਥੇ ਕਈ ਘੜੀਆਂ ਖੇਡਦੀਆਂ ਰਹੀਆਂ ਹਨ। ਗਾਵਤ ਏਕ ਬਜਾਵਤ ਤਾਲ, ਕਹੈ ਇਕ ਨਾਚੋ ਆਏ ਅਰੀ। ਕਈ ਇੱਕ ਗਾਉਂਦੀਆਂ ਹਨ, ਇੱਕ ਤਾੜੀਆਂ ਵਜਾਉਂਦੀਆਂ ਹਨ, ਇੱਕ ਦੂਜਿਆਂ ਨੂੰ ਕਹਿੰਦੀਆਂ ਹਨ, ਅੜੀਓ ਆ ਕੇ ਨੱਚੋ। ਕਬ ਸਿਆਮ ਕਹੈ ਤਹ ਠੋਰ ਬਿਖੈ, ਜਹ ਠੋਰ ਬਿਖੈ ਹਰ ਰਾਸ ਕਰੀ। ਕਵੀ ਸ਼ਿਆਮ ਕਹਿੰਦੇ ਹਨ, ਉਸ ਸਥਾਨ ਤੇ ਅਜਿਹਾ ਕੁਝ ਹੋ ਰਿਹਾ ਹੈ ਜਿਸ ਸਥਾਨ ਉੱਤੇ ਸ਼੍ਰੀ ਕ੍ਰਿਸ਼ਨ ਨੇ ਰਾਸ ਮਚਾਈ ਹੈ। ਜਦੁਰਾਈ ਕੋ ਆਇਸ ਪਾਏ, ਤ੍ਰਿਆ ਸਭ ਖੇਲਤ ਰਾਸ ਬਿਖੈ ਬਿਧ ਆਛੀ। ਸ਼੍ਰੀ ਕ੍ਰਿਸ਼ਨ ਦੀ ਆਗਿਆ ਪ੍ਰਾਪਤ ਕਰਕੇ ਸਾਰੀਆਂ ਗੋਪੀਆਂ ਰਾਸ ਵਿੱਚ ਚੰਗੀ ਤਰ੍ਹਾਂ ਨਾਲ ਖੇਡਦੀਆਂ ਹਨ। ਇੰਦਰ ਸਭਾ ਜਹ ਸਿੰਧ ਸੁਤਾ, ਜਿਮ ਖੇਲਣ ਕੇ ਹਿਤ ਕਾਛਨ ਕਾਛੀ। ਜਿਵੇਂ ਇੰਦਰ ਦੀ ਸਭਾ ਵਿੱਚ ਰੰਭਾ ਸਿੱਧ ਸੁਤਾ ਖੇਡਣ ਲਈ ਸਾਗ ਧਾਰਦੀ ਹੈ। ਕਹਿ ਇਹ ਕਿੰਨਰ ਕੀ ਦੁਹਿਤਾ, ਕਿਦੋ ਨਾਗਣ ਕੀ, ਕਿਦੋ ਹੈ ਇਹ ਤਾਛੀ। ਜਾਂ ਇਹ ਕਿੰਨਰਾਂ ਦੀ ਲੜਕੀ ਹੈ, ਜਾਂ ਨਾਗਾਂ ਦੀ ਪੁੱਤਰੀ ਹੈ, ਜਾਂ ਇਹ ਤਛਕ ਨਾਗ ਦੀ ਲੜਕੀ ਹੈ। ਰਾਸ ਵਿਖੈ ਇਮ ਨਾਚਤ ਹੈ, ਜਿਮ ਕੇਲ ਕਰੈ ਜਲ ਭੀਤਰ ਮਾਛੀ। ਉਹ ਰਾਸ ਵਿੱਚ ਇਸ ਤਰ੍ਹਾਂ ਨੱਚਦੀਆਂ ਹਨ ਜਿਵੇਂ ਜਲ ਵਿੱਚ ਮਛਲੀਆਂ ਕੇਲ ਕਰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।